ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਲਾਗੇ ਅਹ ਅੰਮ੍ਰਿਤਸਰ ਰੋਡ ਤੇ ਲਾਗੇ ਦਾ ਦਾ ਵਿਜ਼ਡਮ ਸਕੂਲ, ਉੱਥੋਂ ਨਿਕਲ ਰਿਹਾ ਹੈ। ਇਹ ਅੰਮ੍ਰਿਤਸਰ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਤੋਂ ਹੁੰਦਾ ਹੋਇਆ ਵਾਪਸ ਜਾਵੇਗਾ ਗੁਰਦੁਆਰਾ ਸੰਗਤ ਸਰ ਦਾਣਾ ਮੰਡੀ ਲਾਗੇ। ਇਹ ਨਿਕਲ ਰਿਹਾ ਹੈ ਮਾਤਾ ਗੁਜਰ ਕੌਰ ਸਾਹਿਬ ਜੀ, ਚਾਰ ਸਾਹਿਬਜ਼ਾਦੇ ਤੇ ਹੋਰ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਨਿਕਲ ਰਿਹਾ ਹੈ, ਕਿਉਂਕਿ ਆਹ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ। ਉਹ ਬਾਬਾ ਸਤਬੀਰ ਸਿੰਘ ਜੀ ਲਾਡਾ ਸਾਹਿਬ, ਇਹਨਾਂ ਦੀ ਪ੍ਰੇਰਣਾ ਨਾਲ ਦਾਸ ਵੀ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਵੱਲੋਂ ਇਹ ਅਸੀਂ ਸ਼- ਇਸ ਨਗਰ ਕੀਰਤਨ ਸ਼ਾਮਲ ਹੋਏ ਹਾਂ। ਬੜੀਆਂ ਜਥੇਬੰਦੀਆਂ ਸ਼ਾਮਲ ਹੋ ਰਹੀਆਂ ਨੇ। ਬਾਬਾ ਬਿਧੀ ਚੰਦ ਸਾਹਿਬ ਦੇ ਅੰਸ਼ ਬੰਸ ਬਾਬਾ ਅਵਤਾਰ ਸਿੰਘ ਸਾਹਿਬ ਨੇ ਜਥਾ ਭੇਜਿਆ ਹੈ। ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲੇ, ਬਾਬੇ ਬਕਾਲੇ ਸਾਹਿਬ ਵਾਲੇ, ਉਹ ਵੀ ਹਾਜ਼ਰੀਆਂ ਭਰ ਕੇ ਗਏ ਨੇ, ਕਿਉਂਕਿ ਸ਼ਹੀਦੀ ਦਿਹਾੜੇ ਥਾਂ ਥਾਂ ਲੰਗਰ ਲੱਗ ਰਹੇ ਨੇ, ਸੇਵਾਵਾਂ ਚੱਲ ਰਹੀਆਂ। ਸੋ ਸਾਰੀਆਂ ਸੰਪਰਦਾਵਾਂ ਹਾਜ਼ਰੀ ਲਵਾ ਕੇ ਜਦ ਪਹਿਲਾ ਇਹ ਨਗਰ ਕੀਰਤਨ ਆ। ਸੋ ਸਤਿਗੁਰੂ ਸਫਲਤਾ ਬਖਸ਼ੇ। ਆਪ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਆਵਾਜ਼ ਨੂੰ ਪਹੁੰਚਾਓ ਸਾਰੀ ਦੁਨੀਆ ਕੇ। ਇਸ ਹਫਤੇ ਦੇ ਵਿੱਚ ਸਿਮਰਨ ਕਰੋ, ਕਿਸੇ ਨੂੰ ਬੁਰਾ ਨਾ ਕਹੋ, ਉਹਨਾਂ ਸ਼ਹੀਦਾਂ ਨੂੰ ਯਾਦ ਕਰੋ, ਮਾਤਾ ਗੁਜਰ ਕੌਰ ਸਾਹਿਬ ਨੂੰ ਯਾਦ ਕਰੋ, ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਉਹਨਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਯਾਦ ਕਰੋ। ਇਹਨਾਂ ਇਤਿਹਾਸ ਅੱਜ ਦੇ ਜੋ ਵਾਪਰਦੇ ਰਹੇ ਨੇ ਹਫਤੇ 'ਚ, ਉਹ ਸਾਰਿਆਂ ਨੂੰ ਧਿਆਨ ਧਰ ਕੇ ਸਾਦਾ ਭੋਜਨ ਖਾਓ ਤੇ ਸਿਮਰਨ ਕਰਦੇ ਹੋਏ ਸਾਰਿਆਂ ਦਾ ਭਲਾ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਗਰ ਕੀਰਤਨ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ, ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਦਾ ਵਿਜ਼ਡਮ ਸਕੂਲ ਪੁਲਿਸ ਲਾਈਨ ਦੇ ਸਾਹਮਣੇ ਹਾਰਬਰ ਸਿਟੀ ਤੋਂ ਆਰੰਭ ਹੋ ਰਿਹਾ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਚੌਂਕ ਤੋਂ ਲੰਘਦਾ ਹੋਇਆ ਸ੍ਰੀ ਦਰਬਾਰ ਸਾਹਿਬ ਜੀ ਦਰਸ਼ਨਦਾਰੇ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨਦਾਰੇ ਕਰਦਿਆਂ ਹੋਇਆਂ ਨਾ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਭਗਤ ਨਾਮਦੇਵ ਜੀ ਗੁਰਦੁਆਰਾ ਸਾਹਿਬ, ਮਹਾਰਾਜਾ ਰਣਜੀਤ ਸਿੰਘ ਸਕੂਲ, ਮਹੱਲਾ ਭਾਗਸ਼ਾਹ, ਬੋੜੀ ਚੌਂਕ, ਜੰਡਿਆਲਾ ਰੋਡ ਤੋਂ ਹੁੰਦਿਆਂ ਹੋਇਆ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ ਸਮਾਪਤ ਹੋਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਨਗਰ ਕੀਰਤਨ ਦੇ ਵਿੱਚ ਆਪ ਜੀ ਹਾਜ਼ਰੀਆਂ ਭਰ ਕੇ ਸ਼ਹੀਦਾਂ ਨੂੰ ਨਤਮਸਤਕ ਹੋਈਏ, ਜੋ ਕਿ ਆਪਣੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਣੀ ਰਹੇ, ਕਿਉਂਕਿ ਸਤਿਗੁਰੂ ਜੀ ਦਾ ਹੁਕਮ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਉਹਨਾਂ ਨੂੰ ਸਮਰਪਿਤ ਹੁੰਦਿਆਂ ਹੋਇਆਂ ਸ਼ਹੀਦਾਂ ਨੂੰ ਆਪਾਂ ਹਾਜ਼ਰੀਆਂ ਭਰ ਕੇ ਨਗਰ ਕੀਰਤਨ ਦੀ ਰੌਣਕ ਨੂੰ ਵਧਾਈਏ। ਸਾਰੀਆਂ ਸੰਗਤਾਂ ਨੂੰ ਬੇਨਤੀ, ਆਓ ਭਾਈ ਨਗਰ ਕੀਰਤਨ ਦੇ ਨਾਲ ਚੱਲੀਏ। ਗੁਰੂ ਸਾਹਿਬ ਜੀ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ। ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।